ਆਖਰ ਤੇ ਬਾਈ ਸੰਦੀਪ ਦੀ ਗੱਲ ਕਰਾਂਗੇ। ਕਈਆਂ ਦੇ ਕਤਲ ਓਏ ਕਰਕੇ ਪਿੱਛੇ ਕਿਉਂ ਰੋਲ ਤੇ ਕਰਦੇ, ਬੱਚਿਆਂ ਦਾ ਹਾਲ ਦੇਖ ਲੋ ਕਾਹਤੋਂ ਵੱਖ ਬਾਪ ਤੋਂ ਕਰਤੇ, ਬੱਚਿਆਂ ਦਾ ਹਾਲ
ਦੇਖ ਲੋ ਕਾਹਤੋਂ ਵੱਖ ਬਾਪ ਤੋਂ ਕਰਤੇ।
ਰੋਂਦੀ ਓਏ ਭੈਣ ਵਿਚਾਰੀ, ਰੋਂਦੀ ਓਏ ਮਾਂ ਵਿਚਾਰੀ, ਰੁਲ ਗਏ ਅਰਮਾਨਾਂ ਨੂੰ ਨਸ਼ਿਆਂ
ਨੇ ਕਰਤਾ ਖੋਖਲੇ ਜਵਾਨਾਂ ਨੂੰ, ਖੜ ਕੇ ਵੇਖਦੇ।
ਸ਼ੇਰ ਲੋਕੀ ਸੀ ਸੋ ਬਹੁਤ ਬਹੁਤ ਧੰਨਵਾਦ ਜੀ ਸਾਰੀ ਪ੍ਰਬੰਧਕ ਕਮੇਟੀ ਦਾ, ਸਾਡੇ ਅਲੀ ਬਾਈ ਹੁਣੀ ਪਹੁੰਚੇ।
ਸੋ ਮਣੀ ਬਾਈ ਦਾ ਬਹੁਤ ਬਹੁਤ ਧੰਨਵਾਦ ਆ ਮੈਚ ਤੇ।
ਬਹੁਤ ਬਹੁਤ ਧੰਨਵਾਦ ਸੁੱਖ ਬਾਈ ਦਾ, ਬਹੁਤ ਸੋਹਣਾ ਗੀਤ ਸੁਣਾਇਆ।
ਕਬੱਡੀ ਬਾਅਦ ਆਉਣਗੇ।
ਉਧਰ ਪੰਡਤ ਵਿਕਰਮ ਸ਼ਰਮਾ ਜੀ, ਉਹ ਵੀ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਆਏ ਆ।